ਅੱਜ ਅਠਾਈ ਫਰਵਰੀ ਬਾਰਾਂ ਵਜੇ ਤੱਕ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਹਾਈ ਕੋਰਟ ਨੇ ਟੋਲ ਪਲਾਜ਼ਿਆਂ ਬਾਰੇ ਇੱਕ ਵੱਡਾ ਫੈਸਲਾ ਕੀਤਾ ਤੇ ਟੋਲ ਪਲਾਜ਼ੇ ਵਾਲਿਆਂ ਨੂੰ ਇੱਕ ਬਹੁਤ ਵੱਡਾ ਝਟਕਾ ਹਾਈ ਕੋਰਟ ਨੇ ਦਿੱਤਾ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਤੇ ਐਸਐਸਪੀ ਪੰਜਾਬ ਭਵਨ ਚੰਡੀਗੜ੍ਹ ਸੱਦੇ ਨੇ ਔਰ ਵੱਡਾ ਐਕਸ਼ਨ ਜਿਹੜੇ ਇਹ ਅਫਸਰ ਨੇ ਇਹਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਪੱਤਰਕਾਰ ਮਨਿੰਦਰ ਸਿੱਧੂ ਤੇ ਬਲਕਾਰ ਸਿੱਧੂ, ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹਨਾਂ ਦੇ ਵਿਚਾਲੇ ਜਿਹੜਾ ਇੱਕ ਮਾਮਲਾ ਭਖਿਆ, ਉਹਦੇ ਵਿੱਚ ਇੱਕ ਨਵਾਂ ਮੋੜ ਆ ਰਿਹਾ, ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਪੂਰੀ ਜਾਣਕਾਰੀ ਤੁਹਾਨੂੰ ਇਹਦੀ ਵੀ ਆਪਾਂ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਗਏ ਨੇ, ਉਹਨਾਂ ਦੇ ਘਰ ਢਾਏ ਗਏ ਨੇ ਔਰ ਕਿੱਥੇ-ਕਿੱਥੇ ਇਹ ਘਟਨਾਵਾਂ ਹੋਈਆਂ ਨੇ, ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਦਿੰਨੇ ਆ। ਤੇ ਹੁਣ ਆਮ ਆਦਮੀ ਪਾਰਟੀ ਦੀ ਐਮਐਲਏ ਨਰਿੰਦਰ ਕੌਰ ਭਰਾਜ, ਉਹਦੇ ਉੱਪਰ ਵੱਡੇ ਦੋਸ਼ ਲੱਗੇ ਨੇ। ਉਹਦੇ ਉੱਪਰ ਦੋਸ਼ ਇਹ ਲੱਗੇ ਨੇ ਕਿ ਉਸਨੇ ਇੱਕ ਧਿਰ ਤੋਂ ਪਹਿਲਾਂ ਤੀਹ ਲੱਖ ਰੁਪਈਆ ਲੈ ਕੇ ਉਸ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਓਨੇ ਟਾਈਮ ਨੂੰ ਇੱਕ ਵਿਅਕਤੀ ਪਚਵੰਜਾ ਲੱਖ ਰੁਪਈਆ ਲੈ ਕੇ ਆ ਗਿਆ ਤੇ ਫਿਰ ਉਸਨੇ ਤੀਹ ਲੱਖ ਰੁਪਈਏ ਮੋੜ ਦਿੱਤੇ ਤੇ ਪਚਵੰਜਾ ਲੱਖ ਰੁਪਈਏ ਵਾਲੇ ਨੂੰ ਪ੍ਰਧਾਨ ਬਣਾ ਦਿੱਤਾ। ਤੇ ਜਿਹਨੇ ਤੀਹ ਲੱਖ ਦਿੱਤੇ ਸੀ, ਜਿਹਦੇ ਮੋੜੇ ਗਏ, ਘੱਟ ਪੈਸੇ ਕਰਕੇ ਮੋੜੇ ਗਏ, ਉਸਨੇ ਬਾਅਦ ਦੇ ਵਿੱਚ ਜ਼ਹਿਰ ਨਿਗਲੀ ਹੈ। ਇਹ ਦੋਸ਼ ਪਹਿਲਾਂ ਸੁਖਪਾਲ ਸਿੰਘ ਖਹਿਰਾ ਨੇ ਲਾਏ, ਉਸ ਤੋਂ ਬਾਅਦ ਇਸ ਟਾਈਮ ਮੀਡੀਆ ਦੇ ਵਿੱਚ ਵੱਡੀ ਚਰਚਾ ਇਹਨਾਂ ਦੋਸ਼ਾਂ ਬਾਰੇ ਚੱਲ ਰਹੀ ਹੈ ਔਰ ਐਮਐਲਏ ਇਹ ਕਹਿ ਰਹੀ ਹੈ ਕਿ ਇਹ ਸਭ ਕੁਝ ਬੇਬੁਨਿਆਦ ਹੈ, ਮੇਰਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਪਰ ਦੋਸ਼ ਲਾਉਣ ਵਾਲੇ ਸਿੱਧੇ ਰੂਪ ਦੇ ਵਿੱਚ ਐਮਐਲਏ ਦਾ ਨਾਂ ਲੈ ਕੇ ਦੋਸ਼ ਲਾ ਰਹੇ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਇਹਨਾਂ ਕੰਮਾਂ 'ਚ ਸ਼ਾਮਲ ਹੋ ਰਹੇ ਨੇ, ਇਨਵੋਲਵ ਹੋ ਰਹੇ ਨੇ, ਗਲਤਾਨ ਹੋ ਰਹੇ ਨੇ ਜਾਂ ਫਿਰ ਪਾਕ ਸਾਫ਼ ਨੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਹਾਈ ਕੋਰਟ ਨੇ ਟੋਲ ਪਲਾਜ਼ਿਆਂ ਬਾਰੇ ਇੱਕ ਵੱਡਾ ਫੈਸਲਾ ਲਿਆ। ਹਾਈ ਕੋਰਟ ਜਿਹੜੀ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਹੈ, ਉਹਨੇ ਇਹ ਫੈਸਲਾ ਕੀਤਾ ਕਿ ਜੇ ਕੋਈ ਸੜਕ ਟੁੱਟੀ ਹੈ ਜਾਂ ਨਿਰਮਾਣ ਅਧੀਨ ਹੈ ਜਾਂ ਉਹ ਵਧੀਆ ਨਹੀਂ ਬਣੀ, ਕਿਤੇ ਟੁੱਟੀ ਹੈ ਕਿਤੇ ਬਣੀ ਹੈ, ਤਾਂ ਫਿਰ ਉਸ ਸੜਕ ਦੇ ਉੱਪਰ ਸਿਰਫ ਵੀਹ ਪਰਸੈਂਟ ਟੋਲ ਪਲਾਜ਼ਾ ਲਾਇਆ ਜਾਣਾ ਚਾਹੀਦਾ। ਅੱਸੀ ਪਰਸੈਂਟ ਜਿੰਨਾ ਟੋਲ ਇੱਕ ਥਾਂ ਤੇ ਲਿਆ ਜਾ ਰਿਹਾ ਹੈ, ਉਹਦੇ ਵਿੱਚ ਅੱਸੀ ਪਰਸੈਂਟ ਟੋਲ ਪਰਚੀ ਘੱਟ ਕੀਤੀ ਜਾਵੇ। ਮਤਲਬ ਜੇ ਇੱਕ ਜਗ੍ਹਾ ਦੇ ਉੱਪਰ ਇੱਕ ਟੋਲ ਪਲਾਜ਼ੇ ਤੇ ਸੌ ਰੁਪਈਆ ਟੋਲ ਕੱਟਿਆ ਜਾਂਦਾ ਹੈ, ਤਾਂ ਜਿੰਨਾ ਟਾਈਮ ਪੂਰੀ ਸੜਕ ਸਹੀ ਵਧੀਆ ਨਹੀਂ ਬਣਦੀ, ਉਹਦੇ 'ਚ ਟੋਏ ਨੇ ਜਾਂ ਕਿਤੋਂ ਟੁੱਟੀ ਹੈ, ਤਾਂ ਜਾਂ ਅੱਧ 'ਚ ਕਿਤੇ ਉਹਦਾ ਨਿਰਮਾਣ ਹੋ ਰਿਹਾ ਤਾਂ ਉਹਦੇ ਉੱਪਰ ਅੱਸੀ ਪਰਸੈਂਟ ਘੱਟ ਟੋਲ ਕੀਤਾ ਜਾਵੇ। ਸੌ ਰੁਪਈਆ ਟੋਲ ਹੈ ਤਾਂ ਵੀਹ ਰੁਪਈਏ ਲਏ ਜਾਣ ਤੇ ਅੱਸੀ ਰੁਪਈਏ ਘੱਟ ਕੀਤੇ ਜਾਣ। ਹਾਈ ਕੋਰਟ ਦਾ ਇਹ ਵੱਡਾ ਫੈਸਲਾ ਹੈ। ਦੇਖੋ, ਇੱਕ ਜਿਹੜੇ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਨੇ ਇਹ ਫੈਸਲਾ ਕੀਤਾ, ਪਰ ਪੂਰੇ ਭਾਰਤ ਦੀਆਂ ਹਾਈ ਕੋਰਟ ਨੂੰ ਇਸ ਫੈਸਲੇ ਤੇ ਗੌਰ ਕਰਨਾ ਚਾਹੀਦਾ ਹੈ। ਮੈਨੂੰ ਇਹ ਲੱਗਦਾ ਕਿ ਵੱਡੀ ਗਿਣਤੀ ਸੜਕਾਂ ਐਸੀਆਂ ਨੇ, ਤੁਸੀਂ ਵੀ ਲੰਘਦੇ ਹੋ, ਅਸੀਂ ਵੀ ਲੰਘਦੇ ਹਾਂ, ਜਿਹੜੀਆਂ ਸੜਕਾਂ ਸਹੀ ਨਹੀਂ ਗੀਆਂ, ਥਾਂ ਥਾਂ ਤੋਂ ਟੁੱਟੀਆਂ ਨੇ, ਖੱਡੇ ਨੇ, ਔਰ ਉਹਨਾਂ ਸੜਕਾਂ ਤੇ ਟੋਲ ਪਲਾਜ਼ੇ ਲੱਗੇ ਹੋਏ ਨੇ, ਟੋਲ ਲਿਆ ਜਾਂਦਾ, ਔਰ ਅੱਜ ਤੱਕ ਇਸ ਚੀਜ਼ ਦਾ ਨੋਟਿਸ ਕਿਸੇ ਨੇ ਨਹੀਂ ਲਿਆ, ਨਾ ਸਰਕਾਰਾਂ ਨੇ, ਨਾ ਹੀ ਇਸ ਤਰੀਕੇ ਦੇ ਨਾਲ ਨਿਆਂਪਾਲਿਕਾ ਨੇ। ਔਰ ਮੈਨੂੰ ਲੱਗਦਾ ਕਿ ਬਹੁਤ ਵਧੀਆ ਕਦਮ ਇਹ ਨਿਆਂਪਾਲਿਕਾ ਨੇ ਚੁੱਕਿਆ, ਜਿਹੜਾ ਜੰਮੂ ਕਸ਼ਮੀਰ ਤੇ ਲਦਾਖ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਹੈ ਕਿ ਟੋਲ ਪਲਾਜ਼ਾ ਉੱਥੇ ਨਹੀਂ ਲਿਆ ਜਾ ਸਕੇਗਾ ਜਿੱਥੇ ਸੜਕ ਸਹੀ ਨਹੀਂ ਬਣੀ, ਟੁੱਟੀ ਹੋਈ ਹੈ ਜਾਂ ਨਿਰਮਾਣ ਅਧੀਨ ਹੈ, ਤੇ ਜੇ ਲੈਣਾ ਤਾਂ ਵੀਹ ਪਰਸੈਂਟ ਲਓ ਤੇ ਅੱਸੀ ਪਰਸੈਂਟ ਕਟੌਤੀ ਕਰੋ। ਹੁਣ ਤੁਸੀਂ ਇਹਦੇ ਤੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਵੈਸੇ ਟੋਲ ਪਲਾਜ਼ੇ ਹੋਣੇ ਹੀ ਨਹੀਂ ਚਾਹੀਦੇ, ਕਿਉਂਕਿ ਲੋਕਾਂ ਨੂੰ ਆਵਾਜਾਈ ਲਈ ਸੜਕਾਂ ਦੇਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਤੇ ਲੋਕਾਂ ਕੋਲੋਂ ਮੁਫਤ 'ਚ, ਅੱਜ ਤੋਂ ਪੁਰਾਣੇ ਸਮਿਆਂ ਦੇ ਵਿੱਚ ਲੋਕਾਂ ਤੋਂ ਫ੍ਰੀ 'ਚ ਜ਼ਮੀਨਾਂ ਲੈ ਕੇ ਸਰਕਾਰ ਨੇ ਇਹ ਸੜਕਾਂ ਬਣਾਈਆਂ, ਤੇ ਉਸ ਤੋਂ ਬਾਅਦ ਉਹਨਾਂ ਹੀ ਸੜਕਾਂ ਤੋਂ ਲੰਘਣ ਲਈ ਲੋਕਾਂ ਤੋਂ ਪੈਸੇ ਲਏ ਜਾ ਰਹੇ ਨੇ। ਤਾਂ ਇਹ ਸੜਕਾਂ ਲੋਕਾਂ ਦੇ ਪੈਸੇ ਨਾਲ ਬਣਾ ਕੇ ਫਿਰ ਠੇਕੇ ਤੇ ਦੇ ਦਿੱਤੀਆਂ ਜਾਂਦੀਆਂ ਨੇ, ਤੇ ਦੋ ਤਰੀਕਿਆਂ ਨਾਲ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ। ਪਹਿਲਾਂ ਜਦੋਂ ਕੋਈ ਵਿਅਕਤੀ ਕੋਈ ਵਹੀਕਲ ਖਰੀਦਦਾ ਹੈ, ਮੰਨ ਲਓ ਤੁਸੀਂ ਕਾਰ ਖਰੀਦੀ, ਤੁਸੀਂ ਜੀਪ ਖਰੀਦੀ, ਤੁਸੀਂ ਕੋਈ ਵੀ ਵਾਹਨ ਖਰੀਦਿਆ, ਤਾਂ ਉਹਦੀ ਜਿਹੜੀ ਕੀਮਤ ਹੈ ਉਹਦੇ ਵਿੱਚ ਰੋਡ ਟੈਕਸ ਲੱਗ ਕੇ ਆਉਂਦਾ ਹੈ। ਰੋਡ ਟੈਕਸ ਉਹਦੀ ਟੋਟਲ ਕੀਮਤ ਦੇ ਵਿੱਚ ਸ਼ਾਮਲ ਹੁੰਦਾ ਹੈ। ਉਸ ਤੋਂ ਬਾਅਦ ਫਿਰ ਟੋਲ ਟੈਕਸ ਲਿਆ ਜਾਂਦਾ ਸੜਕਾਂ ਤੋਂ ਲੰਘਣ ਦਾ। ਇੱਕੋ ਕੰਮ ਦੇ ਦੋ ਟੈਕਸ ਕਿਵੇਂ ਹੋ ਸਕਦੇ ਨੇ? ਰੋਡ ਟੈਕਸ ਵੱਖਰਾ ਤੇ ਟੋਲ ਟੈਕਸ ਵੱਖਰਾ, ਇਹ ਬਿਲਕੁਲ ਗਲਤ ਹੈ। ਇੱਕ ਟੈਕਸ ਹੋਣਾ ਚਾਹੀਦਾ ਜਿਹੜਾ ਮਰਜ਼ੀ, ਪਰ ਟੋਲ ਟੈਕਸ ਤਾਂ ਨਹੀਂ ਹੋਣਾ ਚਾਹੀਦਾ। ਟੋਲ ਟੈਕਸ ਸਰਾਸਰ ਲੁੱਟ ਹੈ। ਟੋਲ ਟੈਕਸ ਮਨ ਮਰਜ਼ੀ ਨਾਲ ਵਧਾ ਕੇ ਬਹੁਤ ਜ਼ਿਆਦਾ ਪਾਏ ਜਾਂਦੇ ਨੇ। ਬਹੁਤ ਸਾਰੀਆਂ ਸੜਕਾਂ ਐਸੀਆਂ ਨੇ ਜਿੱਥੇ ਜੇਕਰ ਸੌ ਕਿਲੋਮੀਟਰ ਜਾ ਕੇ ਆਈਏ ਤਾਂ ਓਨੇ ਦਾ ਤਾਂ ਕਾਰ ਦੇ ਵਿੱਚ ਡੀਜ਼ਲ ਪੈਟਰੋਲ ਨਹੀਂ ਮੱਚਦਾ ਜਿੰਨਾ ਟੋਲ ਪੈ ਜਾਂਦਾ ਆਉਣ ਜਾਣ ਦਾ। ਮਤਲਬ ਕਈ ਇਹੋ ਜਿਹੀਆਂ ਸੜਕਾਂ ਨੇ ਜਿੱਥੇ ਡੇਢ ਸੌ ਕਿਲੋਮੀਟਰ ਦੇ ਵਿੱਚ ਕਿੰਨੇ ਸਾਰੇ ਟੋਲ ਟੈਕਸ ਨੇ। ਭਾਵੇਂ ਇਹ ਨਿਯਮ ਹੈ ਕਿ ਸੱਠ ਕਿਲੋਮੀਟਰ ਤੱਕ ਇੱਕੋ ਟੋਲ ਪਲਾਜ਼ਾ ਹੋ ਸਕਦਾ, ਦੋ ਨਹੀਂ, ਪਰ ਕਿੰਨੀਆਂ ਸਾਰੀਆਂ ਐਸੀਆਂ ਸੜਕਾਂ ਦਾ ਜ਼ਿਕਰ ਹੈ ਜਿਨ੍ਹਾਂ ਦੇ ਵਿੱਚ ਸੱਠ ਕਿਲੋਮੀਟਰ 'ਚ ਦੋ ਦੋ ਟੋਲ ਪਲਾਜ਼ੇ ਨੇ, ਕਈਆਂ 'ਚ ਤਾਂ ਤਿੰਨ ਟੋਲ ਪਲਾਜ਼ੇ ਵੀ ਸੱਠ ਕਿਲੋਮੀਟਰ ਤੱਕ ਮੌਜੂਦ ਨੇ।
ਔਰ ਇਹ ਰੌਲਾ ਵੀ ਬਹੁਤ ਪੈਂਦਾ ਰਿਹਾ, ਸਥਾਨਕ ਲੋਕ ਰੌਲਾ ਪਾਉਂਦੇ ਨੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪਤਾ ਨਹੀਂ ਕਿਉਂ ਭਗਵੰਤ ਮਾਨ ਸਰਕਾਰ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਅਸੀਂ ਟੋਲ ਪਲਾਜੇ ਬੰਦ ਕਰ ਰਹੇ ਹਾਂ, ਟੋਲ ਪਲਾਜ਼ਾ ਦੀ ਮਿਆਦ ਅਸੀਂ ਨਹੀਂ ਵਧਾ ਰਹੇ, ਹੌਲੀ ਹੌਲੀ ਕਰਕੇ ਅਸੀਂ ਬੰਦ ਕਰ ਦੇਣੇ ਨੇ। ਪਰ ਜਿੱਥੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਟੋਲ ਪਲਾਜ਼ਿਆਂ ਦੀ ਮਿਆਦ ਪੂਰੀ ਹੋਈ ਉਹ ਬੰਦ ਕੀਤੇ ਨੇ, ਉੱਥੇ ਭਗਵੰਤ ਮਾਨ ਸਰਕਾਰ ਨੇ ਕਈ ਟੋਲ ਪਲਾਜ਼ੇ ਨਵੇਂ ਵੀ ਸ਼ੁਰੂ ਕੀਤੇ ਨੇ। ਕਿੰਨੀਆਂ ਸਾਰੀਆਂ ਐਸੀਆਂ ਸੜਕਾਂ ਨੇ ਜਿਨ੍ਹਾਂ ਦੇ ਉੱਪਰ ਨਵੇਂ ਟੋਲ ਪਲਾਜ਼ੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ 'ਚ ਲੱਗੇ ਨੇ। ਸੋ ਇਹ ਸਵਾਲ ਬਣਦਾ ਸਰਕਾਰ ਦੇ ਅੱਗੇ ਵੀ ਜੇਕਰ ਤੁਸੀਂ ਟੋਲ ਪਲਾਜ਼ੇ ਖਤਮ ਕਰਨੇ ਨੇ ਤਾਂ ਫਿਰ ਨਵੇਂ ਕਿਉਂ ਬਣਨ ਦੇ ਰਹੇ ਹੋ? ਉਹ ਨਾ ਬਣਨ ਦਿਓ, ਫਿਰ ਉਹਨਾਂ ਨੂੰ ਰੋਕੋ। ਫਿਰ ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਦੇਣਾ। ਅਗਲੀ ਵੱਡੀ ਖਬਰ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਤੇ ਪੁਲਿਸ ਮੁਖੀ ਐਸਐਸਪੀ ਮੀਟਿੰਗ ਸੱਦੀ ਹੈ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ। ਇਹ ਤੁਰੰਤ ਹੰਗਾਮੀ ਮੀਟਿੰਗ ਸੱਦੀ ਗਈ ਹੈ ਔਰ ਇਹਦੇ ਬਾਰੇ ਜਾਣਕਾਰੀ ਆ ਰਹੀ ਹੈ ਕਿ ਇਹ ਮੀਟਿੰਗ ਨਸ਼ਾ ਤਸਕਰੀ ਨੂੰ ਰੋਕਣ ਨੂੰ ਲੈ ਕੇ ਸੱਦੀ ਗਈ ਹੈ। ਪੰਜਾਬ ਪੁਲ ਪੰਜਾਬ ਸਰਕਾਰ ਆ ਜਿਹੜੀ, ਦਿੱਲੀ ਚੋਣਾਂ ਵਿੱਚ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਪੰਜਾਬ 'ਚ ਕੁਝ ਕਰਕੇ ਦਿਖਾਉਣਾ ਚਾਹੁੰਦੀ ਹੈ, ਕਿਉਂਕਿ ਦਿੱਲੀ ਦੀ ਕਰਾਰੀ ਹਾਰ ਨੇ ਆਮ ਆਦਮੀ ਪਾਰਟੀ ਨੂੰ ਇਹ ਦਿਖਾ ਦਿੱਤਾ ਕਿ ਇਹ ਸੱਤਾ ਕਿਸੇ ਦੀ ਜਗੀਰ ਨਹੀਂ ਗੀ ਤੇ ਲੋਕ ਇਹਨੂੰ ਬਦਲ ਸਕਦੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੀ ਹੁਣ ਡਰੀ ਜਿਹਾ ਹੋਈ ਆ। ਆਮ ਆਦਮੀ ਪਾਰਟੀ ਨੂੰ ਇਹ ਪਤਾ ਕਿ ਇਕੱਲਾ ਪੰਜਾਬ ਹੁਣ ਉਹਨਾਂ ਕੋਲ ਹੈ, ਜੇ ਪੰਜਾਬ 'ਚ ਕੁਝ ਕਰਕੇ ਨਾ ਦਿਖਾਇਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਪੰਜਾਬ ਦੀ ਸੱਤਾ ਤੋਂ ਵੀ ਲਾਂਭੇ ਕਰ ਦੇਣਗੇ ਤੇ ਫਿਰ ਹੋ ਸਕਦਾ ਕਿ ਆਮ ਆਦਮੀ ਪਾਰਟੀ ਇਤਿਹਾਸ ਦੇ ਵਿੱਚ ਕੋਈ ਅਤੀਤ ਦੀ, ਕੋਈ ਬੀਤੇ ਦੀ ਗੱਲ ਸਾਬਤ ਹੋ ਜਾਏ, ਕਿਉਂਕਿ ਆਮ ਆਦਮੀ ਪਾਰਟੀ ਬਾਰੇ ਕਈ ਜਿਹੜੇ ਸਿਆਸੀ ਮਾਹਰ ਨੇ ਉਹਨਾਂ ਨੇ ਅੱਜ ਤੱਕ ਇਹ ਕਿਹਾ ਕਿ ਆਮ ਆਦਮੀ ਪਾਰਟੀ ਹਵਾ ਦੇ ਗੁਬਾਰੇ ਵਾਂਗ ਹੈ, ਪਤਾ ਹੀ ਨਹੀਂ ਲੱਗਣਾ ਇਹ ਗੁਬਾਰਾ ਕਦੋਂ ਪਟਾਕਾ ਮਾਰ ਜਾਏ। ਆਮ ਆਦਮੀ ਪਾਰਟੀ ਹੁਣ ਪੰਜਾਬ 'ਚ ਐਕਸ਼ਨ ਮੋਡ 'ਚ ਹੈ। ਪਿਛਲੇ ਦਿਨਾਂ ਦੇ ਵਿੱਚ ਕਈ ਸਾਰੇ ਜਿਹੜੇ ਵੱਡੇ ਅਫਸਰ ਨੇ ਉਹਨਾਂ ਤੇ ਐਕਸ਼ਨ ਲਿਆ ਗਿਆ, ਭ੍ਰਿਸ਼ਟਾਚਾਰ ਦੇ ਮਾਮਲੇ ਤੇ ਐਕਸ਼ਨ ਲਿਆ ਜਾ ਰਿਹਾ ਹੈ, ਨਸ਼ਾ ਤਸਕਰੀ ਦੇ ਮਾਮਲੇ 'ਚ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਕੱਲ੍ਹ ਬੀਤੇ ਦਿਨ ਇੱਕ ਪਟਿਆਲੇ ਤੇ ਇੱਕ ਲੁਧਿਆਣੇ, ਦੋ ਥਾਵਾਂ ਦੇ ਉੱਪਰ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਿਆ, ਉਹਨਾਂ ਦੇ ਘਰ ਢਾਏ ਗਏ ਨੇ। ਤਾਂ ਕਿਹਾ ਜਾ ਰਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਤੇ ਭ੍ਰਿਸ਼ਟਾਚਾਰ ਇਹ ਦੋ ਚੀਜ਼ਾਂ ਸਖਤੀ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੈ। ਵੈਸੇ ਹੁਣ ਤੱਕ ਕੋਸ਼ਿਸ਼ ਕੀਤੀ ਨਹੀਂ ਗਈ ਕਿਉਂਕਿ ਤਿੰਨ ਸਾਲ ਤੋਂ ਵੱਧ ਟਾਈਮ ਗਿਆ ਬੀਤ, ਤੇ ਹੁਣ ਸਰਕਾਰ ਕੋਸ਼ਿਸ਼ ਜੇ ਕਰਦੀ ਹੈ ਤਾਂ ਦੋ ਸਾਲਾਂ 'ਚ ਕਿੰਨਾ ਕੁ ਨਤੀਜਾ ਦੇ ਸਕਦੀ ਹੈ ਇਹ ਵਕਤ ਦੱਸੇਗਾ।
ਸਵਾਲ ਇੱਕ ਇਹ ਵੀ ਹੈ ਵੀ ਜੇ ਹੁਣ ਇਹ ਕੋਸ਼ਿਸ਼ ਕਰਨ ਲੱਗੇ ਨੇ ਤਾਂ ਪਹਿਲਾਂ ਤਿੰਨ ਸਾਲ ਕੋਸ਼ਿਸ਼ ਕੀਤੀ ਕਿਉਂ ਨਹੀਂ ਗਈ? ਕੀ ਤਿੰਨ ਸਾਲ ਦਾ ਸਮਾਂ ਘੱਟ ਸੀ, ਥੋੜ੍ਹਾ ਸੀ? ਕੀ ਉਦੋਂ ਸ਼ੁਭ ਮਹੂਰਤ ਨਹੀਂ ਸੀ ਕੋਈ? ਕੀ ਚੱਕਰ ਸੀ ਕਿ ਪਹਿਲਾਂ ਸਖਤੀ ਨਾਲ ਐਕਸ਼ਨ ਨਹੀਂ ਲਏ ਗਏ? ਆਮ ਆਦਮੀ ਪਾਰਟੀ ਇਹ ਕਹਿੰਦੀ ਹੁੰਦੀ ਸੀ ਕਿ ਸਾਡਾ ਕੋਈ ਆਪਣਾ ਚਾਹੇ ਐਮਐਲਏ ਜਾਂ ਮੰਤਰੀ ਅਗਰ ਕੋਈ ਗਲਤ ਕਰਦਾ ਪਾਇਆ ਗਿਆ ਜਾਂ ਉਹਦੇ ਤੇ ਕੋਈ ਦੋਸ਼ ਲੱਗਾ, ਪੂਰੀ ਜਾਂਚ ਕਰਾਵਾਂਗੇ ਤੇ ਐਕਸ਼ਨ ਲਵਾਂਗੇ। ਪਰ ਹੋਇਆ ਕੀ? ਹੋਇਆ ਕੁਝ ਨਹੀਂ। ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਐਮਐਲਏ ਐਸੇ ਨੇ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ। ਵੇਖੋ, ਪਹਿਲਾਂ ਜਿਹੜਾ ਸਿਹਤ ਮੰਤਰੀ ਸਿੰਗਲਾ ਬਣਾਇਆ ਸੀਗਾ, ਜਿਹਨੇ ਸਿੱਧੂ ਮੂਸੇਵਾਲੇ ਨੂੰ ਹਰਾਇਆ ਸੀ, ਉਹਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਉਹ ਫੜਿਆ ਗਿਆ। ਉਸ ਤੋਂ ਬਾਅਦ ਜੇਲ੍ਹੋਂ ਆ ਕੇ ਉਹ ਆਮ ਆਦਮੀ ਪਾਰਟੀ 'ਚ ਉਸੇ ਤਰ੍ਹਾਂ ਕੰਮ ਕਰ ਰਿਹਾ, ਸਭ ਕੁਝ ਕਰ ਰਿਹਾ, ਪਾਰਟੀ ਨੇ ਉਹਨੂੰ ਕੱਢਿਆ ਨਹੀਂ। ਜੇ ਭ੍ਰਿਸ਼ਟਾਚਾਰੀਆਂ ਦੇ ਪਾਰਟੀ ਖਿਲਾਫ ਤਾਂ ਉਹਨੂੰ ਕੱਢਿਆ ਜਾਣਾ ਚਾਹੀਦਾ ਸੀ, ਪਰ ਨਹੀਂ। ਦੂਜਾ, ਆਮ ਆਦਮੀ ਪਾਰਟੀ ਦੇ ਜਿਹੜੇ ਗੁਰੂ ਹਰਸਹਾਇ ਤੋਂ ਐਮਐਲਏ ਫੌਜਾ ਸਿੰਘ ਸਰਾਰੀ, ਉਹਦੇ ਤੇ ਗੰਭੀਰ ਦੋਸ਼ ਲੱਗੇ। ਇੱਕ ਆਡੀਓ ਰਿਕਾਰਡਿੰਗ ਵੀ ਉਹਦੇ ਨਾਂ ਤੇ, ਕਥਿਤ ਆਡੀਓ ਰਿਕਾਰਡਿੰਗ ਜਾਰੀ ਕੀਤੀ ਗਈ, ਵਾਇਰਲ ਕੀਤੀ ਗਈ, ਪਰ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਜਿਹੜੀ ਐਮਐਲਏ ਕਰਮਜੀਤ ਕੌਰ ਮਾਣੂਕੇ ਆ, ਉਹਦੇ ਉੱਪਰ, ਬੀਬੀ ਮਾਣੂਕੇ ਤੇ ਦੋਸ਼ ਲੱਗੇ ਤਾਂ ਉਹਦੇ ਉੱਪਰ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ। ਉਸ ਤੋਂ ਬਾਅਦ ਬੀਬੀ ਅਨਮੋਲ ਗਗਨ ਮਾਨ ਤੇ ਵੀ ਦੋਸ਼ ਲੱਗੇ, ਐਕਸ਼ਨ ਨਹੀਂ ਲਿਆ ਗਿਆ। ਉਸ ਤੋਂ ਬਾਅਦ ਕਿੰਨੇ ਸਾਰੇ ਆਮ ਆਦਮੀ ਪਾਰਟੀ ਦੇ ਹੋਰ ਐਮਐਲਏ, ਜਿਨ੍ਹਾਂ 'ਚ ਕਟਾਰੂ ਚੱਕ ਵੀ ਹੈ, ਹੋਰ ਵੀ ਨੇ, ਜਿਨ੍ਹਾਂ ਦੇ ਉੱਪਰ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲੱਗੇ ਨੇ, ਪਰ ਕਿਸੇ ਦੇ ਉੱਪਰ ਕੋਈ ਕਾਰਵਾਈ ਤੇ ਐਕਸ਼ਨ ਨਹੀਂ ਹੋਇਆ। ਹੁਣ ਇਹਦਾ ਕੀ ਅਰਥ ਲਿਆ ਜਾਵੇ, ਇਹਦਾ ਕੀ ਮਤਲਬ ਕੱਢਿਆ ਜਾਵੇ? ਕੀ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਹੈ ਜਾਂ ਖਤਮ ਕਰਨ ਦੀਆਂ ਸਿਰਫ ਗੱਲਾਂ ਕਰਨੀਆਂ ਚਾਹੁੰਦੀ ਹੈ? ਆਮ ਆਦਮੀ ਪਾਰਟੀ ਆਪਣੇ ਐਮਐਲਏ ਦੇ ਉੱਪਰ ਐਕਸ਼ਨ ਕਿਉਂ ਨਹੀਂ ਲੈ ਸਕੀ? ਇਹਦੇ ਕੀ ਵਜ੍ਹਾ, ਕੀ ਕਾਰਨ ਨੇ? ਉਹ ਆਮ ਆਦਮੀ ਪਾਰਟੀ ਨੂੰ ਲਾਜ਼ਮੀ ਸੋਚਣੇ ਚਾਹੀਦੇ ਨੇ ਔਰ ਲੋਕਾਂ ਨੂੰ ਵੀ ਦੱਸਣੇ ਚਾਹੀਦੇ ਨੇ। ਦੇਖੋ, ਚਾਹੀਦਾ ਸੀ ਇਹਨਾਂ ਦੀ ਜਾਂਚ ਹੁੰਦੀ, ਜਾਂਚ ਹੋ ਕੇ ਸੱਚ ਝੂਠ ਲੋਕਾਂ 'ਚ ਰੱਖਿਆ ਜਾਂਦਾ, ਪਰ ਇੰਜ ਹੋ ਨਹੀਂ ਸਕਿਆ। ਸੋ ਅੱਜ ਭਗਵੰਤ ਮਾਨ ਸਰਕਾਰ ਐਕਸ਼ਨ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਇਹ ਮਰਦੀ ਨੇ ਅੱਖ ਚੱਬਿਆਂ ਵਾਲੀ ਗੱਲ ਲੱਗਦੀ ਹੈ, ਕਿਉਂਕਿ ਹੁਣ ਟਾਈਮ ਥੋੜ੍ਹਾ ਰਹਿ ਗਿਆ ਤੇ ਥੋੜ੍ਹੇ ਟਾਈਮ ਦੇ ਵਿੱਚ ਹੁਣ ਸਰਕਾਰ ਆ ਮਤਲਬ ਜਿਹਨੂੰ ਕਹਿੰਦੇ ਆ ਕੀ ਪਲਾਈ ਹੱਥ ਮਾਰਨਾ ਚਾਹੁੰਦੀ ਹੈ। ਅਜੇ ਤੱਕ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਉਹ ਪੂਰੀਆਂ ਨਹੀਂ ਹੋਈਆਂ। ਸਭ ਤੋਂ ਵੱਡੀ ਗਰੰਟੀ ਔਰਤਾਂ ਦੀਆਂ ਵੋਟਾਂ ਲੈਣ ਲਈ ਦਿੱਤੀ ਗਈ ਸੀ, ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਐਲਾਨ ਕੀਤਾ ਗਿਆ ਸੀ, ਪਰ ਨਹੀਂ ਦਿੱਤਾ ਗਿਆ। ਅੱਜ ਤੱਕ ਉਹ ਚੀਜ਼ਾਂ ਅਧੂਰੀਆਂ ਪਈਆਂ ਨੇ। ਪਿੱਛੇ ਜਿਹਾ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਹਜ਼ਾਰ ਨਹੀਂ ਦੇ ਸਕੇ, ਲੇਟ ਹੋ ਗਏ ਹਾਂ, ਹੁਣ ਅਸੀਂ ਗਿਆਰਾਂ ਸੌ ਦੇਵਾਂਗੇ, ਪਰ ਉਹ ਗਿਆਰਾਂ ਸੌ ਦੇ ਮੂੰਹ ਵੱਲ ਵੀ ਔਰਤਾਂ ਵੇਖ ਰਹੀਆਂ ਨੇ, ਪਰ ਨਾ ਉਹ ਊਠ ਦਾ ਬੁੱਲ ਉਸੇ ਤਰ੍ਹਾਂ ਲਮਕੀ ਜਾਂਦਾ, ਨਾ ਉਹ ਡਿੱਗਿਆ ਤੇ ਨਾ ਉਹ ਜੁੜਿਆ। ਬਹੁਤ ਮਿਹਰਬਾਨੀ, ਸ਼ੁਕਰੀਆ।